ਇਹ ਕੁੜੀ ਸੁਮਨਦੀਪ ਕੌਰ ਹੈ। ਇਹ ਅਕਸਰ ਹੀ ਸੋਸ਼ਲ ਮੀਡੀਆ ਤੇ ਆਪਦੀ ਆਵਾਜ਼ ਚੱਕਦੀ ਰਹਿੰਦੀ ਹੈ ਤੇ ਸਭ ਤੋਂ ਵੱਧ ਜੇਕਰ ਇਹ ਕਿਸੇ ਦੇ ਖਿਲਾਫ ਬੋਲਦੀ ਹੈ ਤਾਂ ਉਹ ਹੈ ਉਹ ਜੈਂਡਰ ਜਿਸ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚਰਚਾ ਇਕੱਠੀ ਕੀਤੀ ਹੈ ਜਾਂ ਕਹਿ ਦਈਏ ਕਿ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਹੈ। ਮੈਡ ਸੰਧੂ ਦੇ ਨਾਲ ਵੀ ਇਹਦਾ ਛੱਤੀ ਦਾ ਅੰਕੜਾ, ਇਹ ਅਕਸਰ ਹੀ ਉਹਦੇ ਖਿਲਾਫ, ਉਸ ਦੀਆਂ ਹਰਕਤਾਂ ਦੇ ਖਿਲਾਫ ਬੋਲਦੀ ਰਹਿੰਦੀ ਹੈ। ਪੁੱਛਦੇ ਹਾਂ ਕੁੜੀ ਤੋਂ ਕੀ ਕਾਰਨ ਹੈ ਕਿ ਇਸ ਜੈਂਡਰ ਦੇ ਖਿਲਾਫ ਇਹ ਕੁੜੀ ਕਿਉਂ ਹੋ ਗਈ, ਤਾਂ ਇਹ ਦੱਸਦੀ ਹੈ ਕਿ ਮੈਂ ਇਹ ਬਰਦਾਸ਼ਤ ਨਹੀਂ ਕਰ ਪਾ ਰਹੀ ਕਿ Punjab ਦੀ ਧਰਤੀ ਦਾ ਜਦੋਂ ਨਾਮ ਆਉਂਦਾ ਤਾਂ Punjab ਦੀ ਧਰਤੀ ਸੂਰਵੀਰਾਂ, ਯੋਧਿਆਂ, ਸ਼ਹੀਦਾਂ ਦੀ ਧਰਤੀ ਹੋਣ ਕਰਕੇ ਮਸ਼ਹੂਰ ਹੈ ਪੂਰੀ ਦੁਨੀਆ ਦੇ ਵਿੱਚ, ਪਰ ਹੁਣ Punjab ਦੇ ਵਿੱਚ ਕਿਹੋ ਜਿਹੀਆਂ ਸ਼ਖਸੀਅਤਾਂ ਪੈਦਾ ਹੋ ਰਹੀਆਂ ਜਾਂ ਕਿਹੋ ਜਿਹੇ ਲੋਕ ਪੈਦਾ ਹੋ ਰਹੇ ਆ, ਕਿਹੋ ਜਿਹੀ ਦਿੱਖ Punjab ਦੀ ਬਣਾਈ ਜਾ ਰਹੀ ਹੈ, ਇਸ ਕਰਕੇ ਇਹ ਅਕਸਰ ਹੀ ਉਹਨਾਂ ਦੇ ਖਿਲਾਫ ਸੋਸ਼ਲ ਮੀਡੀਆ ਤੇ ਆਵਾਜ਼ ਚੱਕਦੀ ਰਹਿੰਦੀ ਹੈ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਓ ਜੇ ਕਿ ਤੁਸੀਂ ਕੀ ਸਮਝਦੇ ਹੋ ਵੀ ਇਹ ਜਿਹੜਾ ਜੈਂਡਰ ਹੈ ਉਹਦੇ ਖਿਲਾਫ ਬੋਲਣਾ ਸਹੀ ਹੈ ਜਾਂ ਉਹਨਾਂ ਦੇ ਵੀ ਅਧਿਕਾਰ ਹੈ, ਉਹਨਾਂ ਦਾ ਵੀ ਕੋਈ ਹੱਕ ਹੈ ਇਸ ਧਰਤੀ ਤੇ ਜੀਣ ਦਾ। ਇਹ ਵੀ ਤੁਸੀਂ ਆਪਣੇ ਕਮੈਂਟ, ਆਪਣੇ ਵਿਚਾਰ ਜ਼ਰੂਰ ਥੱਲੇ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ। ਤੇ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ, ਤੁਸੀਂ ਸਪੈਸ਼ਲ ਟਾਈਮ ਕੱਢ ਕੇ ਮੇਰੇ ਲਈ ਆਏ।
ਗੱਲ ਕਰੀਏ ਆਪਾਂ, ਤੁਸੀਂ ਸਮਾਜ ਦੇ ਵੱਖ-ਵੱਖ ਮੁੱਦਿਆਂ ਤੇ ਜਾਂ Punjab ਦੇ ਜਾਂ ਪੰਜਾਬੀਅਤ ਦੇ ਵੱਖ-ਵੱਖ ਮੁੱਦਿਆਂ ਤੇ, ਲੋਕਾਂ ਦੇ ਮੁੱਦਿਆਂ ਤੇ ਵਿਚਾਰ ਚਰਚਾ ਕਰਦੇ ਰਹਿੰਦੇ ਹੋ। ਸਭ ਤੋਂ ਪਹਿਲਾਂ ਤੁਹਾਡਾ ਮੈਡ ਸੰਧੂ ਨਾਲ ਕੀ ਵੈਰ ਹੈ?
ਨਹੀਂ, ਉਹਦੇ ਨਾਲ ਕੋਈ ਵੈਰ ਨਹੀਂ ਆ।
ਹੂੰ
ਮੇਰੇ ਖਿਆਲ 'ਚ ਵੀ ਕੋਈ ਵੀ ਬੰਦਾ ਹੋਊਗਾ ਨਾ ਵੀ ਜਿਹਦੇ ਵਿੱਚ ਕੋਈ ਦਸ ਪਰਸੈਂਟ ਵੀਹ ਪਰਸੈਂਟ ਵੀ ਜ਼ਮੀਰ ਹੋਊਗੀ, ਉਹ ਬੰਦੇ ਦੇ ਤਾਂ ਖੂਨ ਖੌਲਦਾ ਹੋਊਗਾ ਉਹਨੂੰ ਵੇਖ ਕੇ।
ਹੂੰ ਕਿਉਂ?
ਕਿ ਮੰਨ ਲਓ ਆਪਾਂ ਨੂੰ ਮਾੜਾ ਨਹੀਂ ਕਹਿ ਸਕਦੇ, ਉਹਨੂੰ ਰੱਬ ਨੇ ਬਣਾਇਆ, ਉਹਨਾਂ ਦੀ ਵੀ ਇੱਕ ਦੁਨੀਆ, ਉਹਨਾਂ ਦੇ ਵੀ ਇੱਕ ਜੈਂਡਰ ਆ, ਬਟ ਉਸ ਚੀਜ਼ ਨੂੰ ਆਪਾਂ ਪ੍ਰਮੋਟ ਕਰਨਾ, ਉਹਨੂੰ ਅੱਗੇ ਲੈ ਕੇ ਆਉਣਾ ਜਾਣ ਜਾਣ ਕੇ, ਇੱਕ ਖਿਜਾਉਣ ਵਾਲੀ ਗੱਲ ਹੋ ਗਈ ਕਿਸੇ ਨੂੰ।
ਹੂੰ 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 ਨਹੀਂ, ਉਹਨੂੰ ਅਧਿਕਾਰ ਨਹੀਂ ਵੀ ਆਪਦੀਆਂ ਇੱਛਾਵਾਂ ਨੂੰ ਪੂਰਾ ਕਰੇ? ਉਹਨੂੰ ਅਧਿਕਾਰ ਨਹੀਂ ਉਹਨੂੰ ਜੋ ਰੱਬ ਨੇ ਬਣਾਤਾ ਉਹਨੂੰ ਉਹਨੂੰ ਉਸ ਉਸੇ ਤਰੀਕੇ ਨਾਲ ਜੀਵੇ?
ਰੱਬ ਨੇ ਬਣਾਤਾ, ਬਟ ਉਹ ਤੋਂ ਥੋੜਾ ਐਕਸਟਰਾ ਚੱਲ ਰਿਹਾ ਉਹ ਜਿੰਨਾ ਰੱਬ ਨੇ ਬਣਾਇਆ।
ਹੂੰ ਹੂੰ
ਠੀਕ ਹੈ, ਆਪਾਂ ਮੰਨਦੇ ਹਾਂ, ਪਰ ਉਹ ਥੋੜਾ ਜਿਹਾ ਐਕਸਟਰਾ ਚੱਲ ਰਿਹਾ ਉਸ ਨਾਲੋਂ।
ਹੂੰ
ਰੱਬ ਨਹੀਂ ਕਹਿੰਦਾ ਵੀ ਤੂੰ ਕੈਮਰੇ ਮੂਹਰੇ ਹੋ ਕੇ ਉਹ ਚੀਜ਼ਾਂ ਨੂੰ,
ਰੱਬ ਤਾਂ ਮੁੰਡੇ ਕੁੜੀਆਂ ਨੂੰ ਵੀ ਨਹੀਂ ਕਹਿੰਦਾ ਵੀ ਤੁਸੀਂ ਕੈਮਰੇ ਮੂਹਰੇ ਹੋ ਕੇ ਇੰਸਟਾਗ੍ਰਾਮ ਚਲਾਓ, ਰੀਲਾਂ ਬਣਾਓ, ਤੁਸੀਂ ਗਾਣੇ ਗਾਓ, ਤੁਸੀਂ ਉਹ ਕਰੋ। ਰੱਬ ਤਾਂ ਨਹੀਂ ਕਹਿੰਦਾ ਮੁੰਡੇ ਕੁੜੀਆਂ ਨੂੰ ਵੀ।
ਤੇ ਉਹ ਫਿਰ
ਰੱਬ ਕਦੋਂ ਕਹਿੰਦਾ ਵੀ ਕੈਮਰੇ ਮੂਹਰੇ ਕੋਈ ਆਵੇ? ਤੇ ਰੱਬ ਇਹ ਵੀ ਨਹੀਂ ਰੋਕਦਾ ਵੀ ਕੈਮਰੇ ਮੂਹਰੇ ਨਾ ਆਵੇ। ਉਹਦੀਆਂ ਇੱਛਾਵਾਂ ਹੋ ਸਕਦੀਆਂ ਵੀ ਸੋਸ਼ਲ ਮੀਡੀਆ ਤੇ ਛਾਉਣ ਦੀ। ਉਹਦੀ ਉਹਨੇ ਉਹਦੇ ਨਾਮ ਵੀ ਕਿੰਨਾ ਹੋ ਗਿਆ। ਮੈਡ ਸੰਧੂ ਬਾਰੇ ਅੱਜ ਆਪਾਂ ਗੱਲਬਾਤ ਕਰ ਰਹੇ ਹਾਂ ਤੇ ਜੇ ਉਹ ਨਾ ਆਉਂਦਾ ਤੇ ਆਪਾਂ ਕਰਦੇ
ਨਾ ਕਰਦੇ, ਬਟ ਉਸ ਚੀਜ਼ ਨੂੰ ਬਸ ਮਾਈਂਡ 'ਚ ਆਇਆ ਵੀ ਹੁਣ ਅੱਜ ਦਾ ਜਿਹੜਾ ਯੂਥ ਹੈ, ਆਪਾਂ ਕੀ ਚਾਹੁੰਦੇ ਆ?
ਹੂੰ ਹੂੰ
ਆਪਾਂ ਚਾਹੁੰਦੇ ਆ ਵੀ ਸਭ ਕੁਝ ਚੰਗਾ ਹੋਵੇ, ਵੀ ਆਪਣਾ ਨਾਮ ਬਣਿਆ ਹੋਇਆ Punjab ਦਾ ਇਹ ਬਦਨਾਮ ਨਾ ਹੋਵੇ।
ਹੂੰ ਹੂੰ ਹੂੰ
ਤੇ ਜਿਹੜੀ ਚੀਜ਼ ਹੁਣ ਆਪਾਂ ਜੇ ਸਮਾਜ ਦੇ ਵਿੱਚ ਰਹਿਣਾ, ਕਿਤੇ ਨਾ ਕਿਤੇ ਆਪਾਂ ਨੂੰ ਸਮਾਜ ਦੇ ਜਿਹੜੇ ਤੌਰ ਤਰੀਕੇ ਹੁੰਦੇ ਆ ਨਾ, ਉਹਨਾਂ ਨੂੰ ਫੋਲੋ ਕਰਨਾ ਪੈਂਦਾ ਜੇ ਆਪਾਂ ਦੁਨੀਆ 'ਚ ਰਹਿਣਾ।
ਹੂੰ ਹੂੰ
ਜ਼ਰੂਰੀ ਨਹੀਂ ਹੁੰਦਾ ਵੀ ਸਿਆਣੇ ਵੀ ਕਹਿੰਦੇ ਵੀ ਖਾਓ ਮਨ ਭਾਉਂਦਾ ਤੇ ਪਾਓ ਜੱਗ ਭਾਉਂਦਾ, ਵੀ ਜ਼ਰੂਰੀ ਥੋੜਾ ਵੀ ਆਪਾਂ ਹਰੇਕ ਥਾਂ ਤੇ ਆਪਣੇ ਆਪ ਨੂੰ ਕਹਿਣਾ ਵੀ ਹਾਂ ਮੈਂ ਹੀ ਸਹੀ ਆ, ਮੈਂ ਹੀ ਬਿਲਕੁਲ ਸਹੀ ਰਸਤੇ ਆ।
ਹੂੰ ਹੂੰ ਨਹੀਂ, ਉਹਦੇ ਪਾਉਣ ਤੇ ਦਿੱਕਤ ਹੈ।
ਪਾਉਣ ਤੇ ਦਿੱਕਤ ਕੋਈ ਨਹੀਂ, ਤੇ ਪਾਇਆ ਠੀਕ ਹੁੰਦਾ, ਪਰ ਜਿਹੜੇ ਉਹ ਰਿਐਕਸ਼ਨ ਕਰਦਾ ਇੱਕ
ਹੂੰ ਹੂੰ ਕੀ ਰਿਐਕਸ਼ਨ ਮਾੜੇ ਲੱਗਦਾ ਤੁਹਾਨੂੰ? ਲੱਗਦਾ ਕੀ ਮਾੜਾ?
ਤੁਹਾਨੂੰ ਨਹੀਂ ਕਦੇ ਲੱਗੇ?
ਨਹੀਂ, ਮੈਨੂੰ ਮੈਂ ਤਾਂ ਹਰ ਇੱਕ ਜੋ ਤੁਸੀਂ ਇੱਕ ਵਾਰੀ ਕਹਿੰਦੇ ਹੋ ਨਾ ਵੀ ਜੋ ਰੱਬ ਕਰਦਾ ਚੰਗਾ ਕਰਦਾ, ਜੇ ਉਸੇ ਪਾਲਿਸੀ ਨੂੰ ਕਰ ਦਈਏ ਤਾਂ ਉਹਦੀਆਂ ਵੀ ਇੱਛਾਵਾਂ, ਜੇ ਮੈਂ ਆਪਦੀਆਂ ਇੱਛਾਵਾਂ ਦੀ ਗੱਲ ਕਰਾਂ ਐਜ਼ ਏ ਮੇਲ ਹੋਣ ਤੇ, ਹਨਾ, ਆਪਾਂ ਹੁਣ ਜੈਂਡਰ ਦੀ ਗੱਲ ਕਰ ਰਹੇ ਹਾਂ, ਤੁਸੀਂ ਐਜ਼ ਏ ਫੀਮੇਲ ਹੋਣ ਤੇ, ਔਰਤ ਹੋਣ ਤੇ, ਕੁੜੀ ਹੋਣ ਤੇ ਬਹੁਤ ਸਾਰੀਆਂ ਇੱਛਾਵਾਂ, ਕੀ ਤੁਸੀਂ ਉਹਨਾਂ ਨੂੰ ਲੁਕਾਉਂਦੇ ਹੋ?
ਹੂੰ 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 ਕੁਛ ਹੁੰਦੀਆਂ ਜਿਹੜੀਆਂ
ਮੈਂ ਜਿਹੜੀਆਂ ਜਿਹੜੀਆਂ ਐਜ਼ ਏ ਮੁੰਡਾ ਹੋਣ ਦੀਆਂ ਇੱਛਾਵਾਂ ਮੈਂ ਲੁਕਾਉਣਾ? ਮੈਂ ਕੈਮਰੇ ਮੂਹਰੇ ਬੈਠਾ, ਮੈਂ ਉਹੀ ਹਰਕਤਾਂ ਕਰ ਰਿਹਾ ਨਾ ਜੋ ਮੁੰਡਾ ਕਰਦਾ।
ਹੂੰ
ਤੁਸੀਂ ਕੈਮਰੇ ਮੂਹਰੇ ਬੈਠੇ ਹੋ, ਉਹੀ ਹਰਕਤਾਂ ਕਰ ਰਹੇ ਹੋ ਜੋ ਕੁੜੀਆਂ ਕਰਦੀਆਂ। ਥਰਡ ਜੈਂਡਰ ਕਿਹੜੀਆਂ ਹਰਕਤਾਂ ਕਰੂਗਾ, ਮੁੰਡੇ ਵਾਲੀਆਂ ਕਿ ਕੁੜੀਆਂ ਵਾਲੀਆਂ?
ਉਹ ਸਭ ਠੀਕ ਹੈ ਜਿੰਨਾ ਕੁ ਲੋੜ ਹੁੰਦੀ ਆ।
ਨਹੀਂ, ਤੁਸੀਂ ਇਹ ਦੱਸੋ ਲੋੜ ਕਾਹਦੀ? ਲੋੜ ਤੁਹਾਡੀ ਲੋੜ ਦੇ ਮੁਤਾਬਕ ਉਹ ਆਪਦੀ ਜ਼ਿੰਦਗੀ ਜੀਵੇ।
ਆਪਾਂ ਨਹੀਂ ਕਹਿੰਦੇ, ਬਟ ਜਿੱਦਾਂ
ਹੂੰ ਲੋੜ ਕੌਣ ਡਿਸਾਈਡ ਕਰੂਗਾ?
ਲੋੜ ਤਾਂ ਅਗਲਾ ਖੁਦ ਡਿਸਾਈਡ ਕਰੂਗਾ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ।
ਹੂੰ ਫਿਰ ਮੈਂ ਤੁਹਾਡੀ ਜ਼ਿੰਦਗੀ ਦਾ ਪੈਰਾਮੀਟਰ ਡਿਸਾਈਡ ਕਰ ਸਕਦਾ ਵੀ ਤੁਸੀਂ ਤੁਹਾਡੀ ਲੋੜ ਮੈਂ ਡਿਸਾਈਡ ਕਰ ਸਕਦਾ ਵੀ ਕੀ?
ਨਹੀਂ ਕਰ ਸਕਦਾ।
ਹੂੰ
ਮੰਨ ਲਓ ਵੀ ਕੁਛ ਤਾਂ ਚੀਜ਼ਾਂ ਹੁੰਦੀਆਂ ਨਾ,
ਹੂੰ, ਦੱਸੋ ਫਿਰ ਕੀ ਕੀ ਚੀਜ਼ਾਂ ਤੁਹਾਨੂੰ ਮਾੜੀਆਂ ਕੀ ਲੱਗਦੀਆਂ, ਖੁੱਲ੍ਹ ਕੇ ਦੱਸੋ।
ਹੁਣ ਮੰਨ ਲਓ ਮੰਨ ਲਓ ਮੈਂ ਤੁਹਾਡੇ ਸਾਹਮਣੇ ਬੈਠੀ ਆ, ਤੁਸੀਂ ਜਿਹੜਾ ਮੇਰਾ ਹੈਗਾ ਮਤਲਬ ਵੀ ਮੇਰੀ ਪ੍ਰੋਫਾਈਲ ਦੇਖ ਕੇ ਚੀਜ਼ ਆਏ ਹੋ, ਮੈਂ ਜਿੱਦਾਂ ਤੁਹਾਨੂੰ ਪ੍ਰੋਫਾਈਲ ਉਸੇ ਚੀਜ਼ 'ਚ ਮਿਲੀ ਆ, ਠੀਕ ਹੈ।
ਹਾਂ। ਹੂੰ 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 ਹੂੰ
ਤੇ ਉਹਨਾਂ ਨੂੰ ਰੱਬ ਨੇ ਬਣਾਇਆ, ਠੀਕ ਹੈ, ਮੰਨ ਲਾ, ਤੇ ਰੱਬ ਨੇ ਉਹਨਾਂ ਨੂੰ ਇਹ ਚੀਜ਼ ਤਾਂ ਨਹੀਂ ਨਾ ਕਹੀ ਵੀ ਤੁਸੀਂ ਉੱਥੇ ਰੀਲਾਂ ਤੇ ਲੱਕ ਹਿਲਾਓ ਜਾਂ ਉਹ ਕਰੋ ਇੱਕ ਫੇਮ ਪਾਉਣ ਵਾਸਤੇ, ਠੀਕ ਹੈ।
ਹੂੰ ਹੂੰ
ਤੇ ਉਹ ਚੀਜ਼ਾਂ ਸਮਾਜ ਦੇ ਵਿੱਚ ਨਹੀਂ ਵਧੀਆ ਲੱਗਦੀਆਂ, ਉਹ ਗੰਧਲਾ ਕਰਦੀਆਂ ਸਮਾਜ ਨੂੰ।
ਫੇਮ ਪਾਉਣ ਵਾਸਤੇ, ਫੇਮ ਪਾਉਣ ਵਾਸਤੇ ਤਾਂ ਹੁਣ ਕੁੜੀਆਂ ਅੱਧਾ ਸਰੀਰ ਦਿਖਾਈ ਜਾਂਦੀਆਂ।
ਤੇ ਫਿਰ ਉਹਨਾਂ ਨੂੰ ਵੀ ਆਪਾਂ ਮਾੜਾ ਕਹਿੰਦੇ, ਆਪਾਂ ਨੂੰ ਕਹਿੰਦਾ ਕਿਹੜਾ ਵੀ ਚੰਗਾ ਕਰਦੀਆਂ।
ਮੈਡ ਸੰਧੂ ਵਾਸਤੇ ਕੀ ਲਿਖਿਆ ਸੀ?
ਮੈਟ ਸੰਧੂ ਵਾਸਤੇ ਤਾਂ ਮਤਲਬ ਕਾਫੀ ਜਣਿਆਂ ਨੂੰ ਉਹਦੇ ਚ ਮੈਂ ਸਿਰਫ ਮੈਟ ਸੰਧੂ ਨੂੰ ਨਹੀਂ ਕਿਹਾ ਵੀ ਜਿਹੜਾ ਐਸਾ ਕਰਦਾਗਾ ਉਹਨਾਂ ਤੇ ਲਿਖਿਆ ਸੀਗਾ ਮੈਂ, ਢੰਗ ਦੇਖ ਕੇ ਦੁਨੀਆਦਾਰੀ ਦੇ ਆਂਦੇ ਦਿਨ ਕਰੀਬ ਜੇ ਲੱਗਦੇ ਆ, ਢੰਗ ਦੇਖ ਕੇ ਦੁਨੀਆਦਾਰੀ ਦੇ ਆਂਦੇ ਦਿਨ ਕਰੀਬ ਜੇ ਲੱਗਦੇ ਆ, ਕਦੇ ਕਦੇ ਕਰਦਾ ਦਿਲ ਮੈਂ ਡੰਡ ਪੂਰੀ ਲਾਵਾਂ ਪਰ ਬੋਲਦੀ ਨੂੰ ਸ਼ਬਦ ਅਜੀਬ ਜੇ ਲੱਗਦੇ ਆ, ਨੰਗ ਪੁਣਾ ਦਿਖਾ ਕੇ ਰੀਲਾਂ ਦੇ ਵਿੱਚ ਇਹਨੂੰ ਟੈਲੈਂਟ ਕਹਿੰਦੇ ਆ, ਉੱਤੋਂ ਵੇਲੇ ਕੰਜਰ ਮੀਡੀਆ ਵਾਲੇ ਜਿਹੜੇ ਇਹਨਾਂ ਦਾ interview ਲੈਂਦੇ ਆ।
ਹੂੰ ਮਤਲਬ ਜਿਹੜਾ ਵੀ ਐਸਾ ਹੀ ਕਰਦੇ ਆ। ਤੁਸੀਂ ਜਿਵੇਂ ਹੁਣੇ ਕਿਹਾ ਵੀ ਮੈਡ ਸੰਧੂ ਬਾਰੇ ਤੁਸੀਂ ਵੀ ਇਹ ਕਿਹਾ, ਮੀਡੀਆ ਬਾਰੇ ਵੀ ਕਿਹਾ, ਤੁਸੀਂ ਕਿਹਾ ਸੀਗਾ ਵੀ ਜਿਹੜੀਆਂ ਕੁੜੀਆਂ ਗਲਤ ਕਰਦੀਆਂ ਮੈਂ ਉਹਨਾਂ ਲਈ ਵੀ ਗਲਤ ਹੀ ਕਹੂੰਗੀ। ਕੁੜੀਆਂ ਲਈ ਗਲਤ, ਜਿਹੜੀਆਂ ਗਲਤ ਕੁੜੀਆਂ ਕਰਦੀਆਂ ਉਹਨਾਂ ਲਈ ਕਿਹੜੀ ਸ਼ਾਇਰੀ ਲਿਖੀ ਹੈ?
ਬਾਇਓ ਦੇ ਵਿੱਚ ਲਿਖਿਆ ਅੜਬ ਸਰਦਾਰਨੀ, ਪ੍ਰੋਫਾਈਲ ਖੋਲੀ ਤਾਂ ਨਿਕਲੀ ਰੀਲ। ਵੀਡੀਓ ਸਕਿਪ ਇੱਥੇ ਹੀ ਕਰ ਦਿਓ ਜਿਨ੍ਹਾਂ ਦੀ ਮਰੀ ਹੋਈ ਹੈ ਜ਼ਮੀਰ। ਹੁਣ ਕਿਹੜੇ ਮੂੰਹ ਨਾਲ ਕਰਦਾ ਹੋਣਾ ਮਾਣ ਬਾਪੂ, ਇੰਸਟਾ ਤੇ ਵੇਖ ਕੇ ਰੀਲਾਂ ਲਾਡੋ ਦੀਆਂ। ਤੇ ਆਪਾਂ ਕਿਹੜੇ ਮੂੰਹ ਨਾਲ ਕਹਿ ਸਕਦੇ ਆ ਇਹਨਾਂ ਨੂੰ ਵਾਰਸਾਂ ਮਾਈ ਭਾਗੋ ਦੀਆਂ।
ਹੂੰ ਹੂੰ
ਕਿੰਨੀ ਆਪਣੇ ਜਿਹੜੇ ਅਸਲੀ ਇਹ ਨਾ ਮਾੜੇ ਆਪਾਂ ਨੂੰ ਐਵੇਂ ਨਹੀਂ ਲੱਗਦੇ, ਮਾੜੇ ਆਪਾਂ ਨੂੰ ਉਦੋਂ ਲੱਗਦੇ, ਉਦੋਂ ਇਹਨਾਂ ਤੇ ਥੋੜੀ ਜਿਹੀ ਖਾਰ ਆਉਂਦੀ ਵੀ ਆਪਣਾ ਵਿਰਸਾ ਸੀ, ਵਿਰਾਸਤ ਕੀ ਸੀ ਤੇ ਕੀ ਬਣ ਗਈ।
ਹੂੰ ਹੂੰ
ਹੋਰ ਚੀਜ਼ਾਂ ਆਪਾਂ ਨੂੰ ਡਿਸਟਰਬ ਕਰਦੀਆਂ, ਹੋਰ ਕੋਈ ਆਪਣੇ ਘਰੋਂ ਨਹੀਂ ਖਾ ਕੇ ਜਾਂਦੇ ਵਿਚਾਰੇ, ਆਪਣੇ ਤੋਂ ਕੁਝ ਮੰਗਦੇ ਨਹੀਂਗੇ, ਬਸ ਉਹਨਾਂ ਚੀਜ਼ਾਂ ਨੂੰ ਆਉਂਦੇ ਆ, ਕਿਉਂਕਿ ਉਹ ਚੀਜ਼ ਨੂੰ ਦੇਖ ਕੇ ਹੁਣ ਇਹਨਾਂ ਦਾ ਟ੍ਰੈਂਡ ਕਿੰਨੇ ਕੁ ਟਾਈਮ 'ਚ ਚੱਲਿਆ, ਆਈ ਮੰਨ ਲਾ ਸਾਲ ਡੇਢ ਸਾਲ ਦੇ ਵਿੱਚ।
ਹੂੰ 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 ਹੂੰ
ਇਹਨਾਂ ਚੀਜ਼ਾਂ ਨੂੰ ਦੇਖ ਦੇਖ ਕੇ ਪਤਾ ਨਹੀਂ ਵੀ ਸੀਗੇ ਦੁਨੀਆ ਦੇ ਵਿੱਚ, ਸ਼ਾਇਦ ਪਹਿਲਾਂ ਸੋਸ਼ਲ ਮੀਡੀਆ ਨਹੀਂ ਸੀ, ਆਪਾਂ ਨੂੰ ਤਾਂ ਨਹੀਂ ਪਤਾ ਵੀ ਦੁਨੀਆ ਤੇ ਪਹਿਲਾਂ ਵੀ ਹੋਣੇ ਆ, ਪਰ ਇੰਨੀ ਗਿਣਤੀ 'ਚ ਨਹੀਂ ਸੀਗੇ।
ਹੂੰ ਹੂੰ ਹੂੰ
ਉਹ ਚੀਜ਼ ਨੂੰ ਦੇਖ ਕੇ ਮਨ 'ਚ ਖਾਰ ਆ ਜਾਂਦੀ ਆ, ਥੋੜ੍ਹਾ ਜਿਹਾ ਗੁੱਸਾ ਆ ਜਾਂਦਾ। ਬਾਕੀ ਕੋਈ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਇਹਨਾਂ ਨਾਲ ਆਪਾਂ ਜ਼ਮੀਨ ਜਾਇਦਾਦ ਦਾ ਰੌਲਾ ਨਹੀਂ ਗਾ। ਬਸ ਇਹਨਾਂ ਚੀਜ਼ਾਂ ਨੂੰ ਜਦੋਂ ਆਪਦਾ ਪੁਰਾਣਾ ਵਿਰਸਾ ਪੜ੍ਹਦੇ ਆ, ਆਪਣੀ ਵਿਰਾਸਤ ਪੜ੍ਹਦੇ ਆ, ਉਹ ਚੀਜ਼ ਨੂੰ ਦੇਖ ਕੇ ਪ੍ਰਾਊਡ ਫੀਲ ਹੁੰਦਾ ਤੇ ਆਹ ਚੀਜ਼ਾਂ ਨੂੰ ਦੇਖ ਕੇ ਸਿਰ ਝੁਕ ਜਾਂਦਾ।
ਮਤਲਬ ਤੁਸੀਂ ਕਹਿੰਦੇ ਹੋ ਵੀ Punjab ਦਾ ਜਿਹੜਾ ਨਾਮ ਹੈ ਉਹ ਹੈਗਾ ਸ਼ਹਾਦਤਾਂ ਕਰਕੇ ਜਾਂ ਸਿੱਖੀ ਦੀ ਹਨਾ ਵੀ ਐਡੀਆਂ ਬਲੀਦਾਨ ਹੋਏ ਸਿੱਖੀ ਦੇ ਵਿੱਚ ਉਹਨਾਂ ਕਰਕੇ।
ਸ਼ਹਾਦਤਾਂ ਕਰਕੇ, ਬਲੀਦਾਨਾਂ ਕਰਕੇ
ਦੇਸ਼ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ Punjab ਦਾ ਹੀ ਸਭ ਤੋਂ ਵੱਡਾ ਯੋਗਦਾਨ ਰਿਹਾ ਆਜ਼ਾਦੀ ਦੇ ਵਿੱਚ।
ਯੋਗਦਾਨ।
ਤੁਸੀਂ ਇਹ ਕਹਿੰਦੇ ਹੋ ਵੀ ਐਸੇ ਵਿਰਸੇ ਦੇ ਵਾਰਿਸ ਕਿੱਧਰ ਨੂੰ ਤੁਰ ਪਏ?
ਕਿੱਧਰ ਨੂੰ ਤੁਰੇ? ਜੇ ਅੱਜ ਆਪਾਂ ਨੂੰ ਭੀੜ ਪੈਂਦੀ ਆ, ਲੋੜ ਪੈਂਦੀ ਆ, ਤੇ ਕੀ ਫਿਰ ਆਪਾਂ ਮੈਟ ਸੰਧੂ ਦੇ ਜ- ਵਰਗੇ ਲੋਕਾਂ ਨੂੰ ਕਹਿ ਦਾਂਗੇ ਵੀ ਆ ਜਾਓ ਸਾਨੂੰ ਬਚਾ ਲਓ, ਲੋੜ ਹੈ?
ਹੂੰ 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 ਕੀ ਮੈਡ ਸੰਧੂ ਬਚਾ ਨਹੀਂ ਸਕਦਾ, ਲੜ ਨਹੀਂ ਸਕਦਾ ਸਾਡੇ ਵਾਸਤੇ?
ਦੱਸ ਦਿਓ ਫਿਰ ਕੀ ਤੁਹਾਨੂੰ ਲੱਗਦਾ?
ਤੁਸੀਂ ਦੱਸੋ, ਲੜ ਨਹੀਂ ਸਕਦਾ?
ਮੈਨੂੰ ਤਾਂ ਮੈਨੂੰ ਤਾਂ ਨਹੀਂ ਲੱਗਦਾ, ਕਿਉਂਕਿ ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹਨੂੰ ਤਾਂ ਖੁਦ ਨੂੰ ਵੀ ਸੇਫਟੀ ਦੀ ਲੋੜ ਹੁੰਦੀ ਹੈ ਵੀ ਕਿ ਮੇਰੇ ਨਾਲ ਹੋਵੇ ਮੇਰੇ, ਠੀਕ ਹੈ।
ਹੂੰ ਹੂੰ ਹੂੰ
ਇਹਨਾਂ ਚੀਜ਼ਾਂ ਨੂੰ ਦੇਖ ਕੇ ਖਾਰ ਆਉਂਦੀ, ਹੋਰ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ।
ਹੂੰ
ਆਪਾਂ ਚਾਹੁੰਦੇ ਆ ਵੀ ਜੋ ਆਪਣੇ ਸੀਗਾ Punjab, ਕੁਛ ਨਾ ਕੁਛ ਤਾਂ ਬਚੇ ਨਾ।
ਹੂੰ ਹੂੰ
ਜਿਹੜੇ ਨੌਜਵਾਨ ਸੀਗੇ ਅੱਧੇ ਤਾਂ ਨਸ਼ਿਆਂ ਵੱਲ ਲੱਗ ਗਏ, ਜਿਹੜੇ ਮਾੜੇ ਮੋਟੇ ਬਚੇ ਆ ਉਹ ਇਹ ਬਣ ਜਾਣਗੇ, ਫਿਰ Punjab 'ਚ ਰਹਿ ਕੀ ਜਾਊਗਾ?
ਹੂੰ ਹੂੰ ਹੂੰ
ਫਿਰ ਬੰਦਾ ਗੁੱਸਾ ਨਾ ਕਰੇ, ਬੰਦਾ ਕਰੇ ਖਾਰ ਨਾ, ਤੇ ਬੰਦਾ ਕੀ ਕਰੂਗਾ?
ਹੂੰ
ਹੁਣ ਮੰਨ ਲਾ ਘਰੇ ਵੀ ਕੋਈ ਬੱਚਾ ਗਲਤੀ ਕਰਦਾ ਤਾਂ ਮਾਂ ਪਿਓ ਨੂੰ ਕਿਸੇ ਨਾ ਕਿਸੇ ਗੱਲ ਤੋਂ ਗੁੱਸਾ ਆਉਂਦਾ, ਉਹਨਾਂ ਨੂੰ ਵੀ ਝਿੜਕਣਾ ਪੈਂਦਾ।
ਹੂੰ
ਕੀ ਪਤਾ ਜੇ ਆਪਾਂ ਕੁਛ ਇਹਨਾਂ ਤੇ ਕੰਟਰੋਲ ਕਰ ਲਾਂਗੇ, ਸ਼ਾਇਦ ਮੇਰੇ ਮੈਨੂੰ ਤਾਂ ਨਹੀਂ ਲੱਗਦਾ ਵੀ ਆਪਣੇ ਕਹਿਣ ਤੇ ਜਾਂ ਇਹਨਾਂ ਦੀ ਜਿਹੜੀ ਮਾਨਸਿਕ ਸਥਿਤੀ ਹੈ, ਜਿਹੜੇ ਰੱਬ ਨੇ ਬਣਾਇਆ, ਉਹ ਬਦਲ ਸਕਦੇ ਆ, ਪਰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਠੱਲ ਪੈ ਸਕਦੀ ਹੈ ਵੀ ਉਹ ਚੀਜ਼ ਨਾ ਇੰਨੀ ਵਧੇ, ਕਿਉਂਕਿ ਹੁਣ ਬਹੁਤ ਜ਼ਿਆਦਾ ਗਿਣਤੀ ਵਧੀ ਜਾਂਦੀ ਹੈ, ਬਹੁਤ ਜ਼ਿਆਦਾ।
ਹੂੰ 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 ਹੁਣ ਗਿਣਤੀ ਸ਼ਾਇਦ ਇਸ ਲਈ ਵੀ ਉਹ ਸਾਹਮਣੇ ਆ ਰਹੀ ਹੈ ਕਿਉਂਕਿ ਸੁਪਰੀਮ ਕੋਰਟ ਨੇ ਉਹਨਾਂ ਨੂੰ ਕਿ ਮਾਨਤਾ ਦਿੱਤੀ ਆ, ਉਹਨਾਂ ਦੇ ਜੈਂਡਰ ਨੂੰ ਮਾਨਤਾ ਦਿੱਤੀ ਹੈ, ਇਸੇ ਕਰਕੇ ਵੀ ਸ਼ਾਇਦ ਅੱਗੇ ਆ ਰਹੇ ਹੋਣੇ।
ਜ਼ਰੂਰ।
ਤੁਹਾਡੇ ਤੁਹਾਡੇ ਇੱਥੇ ਅਬੋਹਰ ਦਾ ਹੀ ਬਹੁਤ ਵੱਡਾ ਰਾਈਟਰ ਹੈ ਅੰਬਰਦੀਪ, ਤੁਸੀਂ ਜਾਣਦੇ ਹੋਵੋਗੇ। ਹੁਣ ਉਹਦੇ ਉਹਦੇ ਬੇਟੇ ਬਾਰੇ ਵੀ ਇਹੋ ਜਿਹੀਆਂ ਗੱਲਾਂ ਹੋਈਆਂ ਸੀਗੀਆਂ।
ਹੋਈਆਂ।
ਹੂੰ
I think ਉਹਨਾਂ ਨੇ ਤਾਂ ਇੱਕ ਫਿਲਮ ਦੇ ਵਿੱਚ ਰੋਲ ਕੀਤਾ ਐਜ਼ ਅ ਰੋਲ, ਹੈ ਨਾ, ਤੇ ਕਿੱਥੇ ਆਪਾਂ ਰੀਅਲ ਦੇ ਵਿੱਚ ਵੀ ਉਦਾਂ ਹੀ ਸਭ ਕਰਨਾ, ਇੱਕ ਆਪਾਂ ਰੋਲ ਕਰਨਾ, ਉਹਦੇ ਵਿੱਚ ਥੋੜਾ ਜਿਹਾ ਡਿਫਰੈਂਟ ਤਾਂ ਆ ਹੀ ਜਾਂਦਾ।
ਹੂੰ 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 ਤੇ ਕੀ ਪਤਾ ਉਹ ਜਿਹੜਾ ਤੁਸੀਂ ਦੇਖਦੇ ਹੋ ਉਹ ਮੈਡ ਸੰਧੂ ਵੀ ਰੀਲ ਦੇ ਵਿੱਚ ਹੀ ਉਹ ਕਰਦਾ ਹੋਵੇ, ਬਾਕੀ ਸਾਰਾ ਸਹੀ ਰਹਿੰਦਾ ਹੋਵੇ।
ਨਹੀਂ, ਮੈਨੂੰ ਨਹੀਂ ਲੱਗਦਾ, ਕਿਉਂਕਿ ਪਿੱਛੇ ਜੇ ਇੱਕ ਬੰਦੇ ਨਾਲ ਮੇਰੀ ਵੀ ਕੰਟਰੋਵਰਸੀ ਹੋਈ ਸੀ, ਉਹਦੇ 'ਚ ਵੀ ਮੈਂ ਇਹੀ ਗੱਲ ਕਹੀ ਸੀ ਵੀ ਚਲੋ ਇਹ ਨਾ ਇੱਕ ਮਤਲਬ ਮੈਂ ਘਰਦਿਆਂ ਤੋਂ ਚੀਜ਼ ਸੁਣੀ ਹੈ ਵੀ ਜਦੋਂ ਇੱਕ ਜਿਹੜਾ ਟਰਾਂਸਜੈਂਡਰ ਹੁੰਦਾ, ਜਦੋਂ ਮਤਲਬ ਉਹ ਉਹਨਾਂ ਦੀ ਡੈਥ ਹੁੰਦੀ ਆ ਤੇ ਉਹਨਾਂ ਨੂੰ ਨਾ ਸ਼ਾਇਦ ਮੰਮੀ ਮੰਮੀ ਨੂੰ ਨਹੀਂ ਵੇਖਣਾ, ਪੁੱਛ ਸਕਦੇ ਮੰਮੀ ਨੂੰ, ਹੈ ਨਾ ਮੰਮੀ, ਵੀ ਜਦੋਂ ਬੰਦਾ ਮਰਦਾ ਜਿਹੜਾ ਹੁੰਦਾ, ਹਾਂ, ਛਿੱਤਰਾਂ ਨਾਲ ਕੁੱਟਦੇ ਆ ਤੇ ਉਹ ਮਤਲਬ ਦੁਆ ਕਰਦੇ ਆ ਹਨਾ ਵੀ ਸਾਡੇ ਘਰੇ ਨਾ ਆਈ ਮੁੜ ਕੇ, ਤੇ ਇਹੋ ਜਿਹੀਆਂ ਚੀਜ਼ਾਂ ਵੀ ਸੋਚਦੇ ਆ ਲੋਕੀ।
ਹਾਂ ਹੂੰ ਹਾਂ ਹਾਂ ਪੁੱਛ ਲਓ। ਇਹ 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 ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਦਾ, ਇਹ ਇਹ ਕਿਉਂ ਕਹਿੰਦੇ ਆ ਵੀ ਕਿਉਂ ਛਿੱਤਰਾਂ ਨਾਲ ਕੁੱਟਦੇ ਆ ਵੀ ਤੂੰ ਇੱਥੇ ਪੈਦਾ ਨਾ ਹੋਈ? ਕਿਉਂਕਿ ਉਹਨਾਂ ਨੂੰ ਸਮ- ਸਨਮਾਨ ਨਹੀਂ, ਉਹਨਾਂ ਨੂੰ ਮਾਨਤਾ ਨਹੀਂ, ਬਰਾਬਰ ਦੀ ਮਾਨਤਾ ਨਹੀਂ ਉਸ ਜੈਂਡਰ ਦੀ।
ਹੂੰ
ਹੁਣ ਸੁਪਰੀਮ ਕੋਰਟ ਦੇ ਕਰਕੇ ਉਹਨਾਂ ਨੂੰ ਮਾਨਤਾ ਹੋ ਗਈ ਤੇ ਉਹ ਬਾਹਰ ਆ ਗਏ। ਉਹ ਉਹ ਟਰਾਂਸਜੈਂਡਰ ਨਹੀਂ, ਉਹਨਾਂ ਨੂੰ ਮਹੰਤ ਕਹਿ ਦਿੰਦੇ ਆ ਆਪਾਂ, ਹਨਾ, ਵੀ ਉਹਨਾਂ ਨੂੰ ਅਸੀਂ ਉਹਨਾਂ ਤੋਂ ਆਸ਼ੀਰਵਾਦ ਲੈਣ ਲਈ ਤਾਂ ਉਹਨਾਂ ਦੇ ਪੈਰੀ ਹੱਥ ਲਾਉਂਦੇ ਆ ਵੀ ਸਾਡੇ ਮੁੰਡਾ ਵੀ ਹੋਵੇ, ਸਾਡੇ ਉਹ ਵੀ ਹੋਵੇ, ਸਾਡੇ ਵਿਆਹ ਵੀ ਹੋਵੇ, ਅਸੀਂ ਖੁਸ਼ੀਆਂ ਤੇ ਉਹਨਾਂ ਨੂੰ ਬੁਲਾਉਂਦੇ ਆ।
ਬਾਹਰ ਪੈਰੀ ਲਾਉਂਦੇ ਆ,
ਕੀ ਉਹਨਾਂ ਨੂੰ ਮਾਨਤਾ ਦੇਣ ਵਾਰੀ ਅਸੀਂ ਫਿਰ ਕਿੱਧਰ ਜਾਂਦੇ ਆ?
ਹਾਂ,
ਉਹ ਫਿਰ ਕਿਉਂ ਨਾ ਆਪਣੇ ਆਪ ਦੇ ਜਿਹੜਾ ਬੰਦਾ ਮਰੂਗਾ ਤੇ ਉਹਨੂੰ ਉਹਨੂੰ ਛਿੱਤਰਾਂ ਨਾਲ ਕੁੱਟਣਗੇ ਵੀ ਹੁਣ ਨਾ ਪੈਦਾ ਹੋਈ? ਕਿਉਂਕਿ ਇਸ ਜੂਨ ਦੇ ਵਿੱਚ ਇਸ ਜਿਹੜੀ ਉਹਨਾਂ ਦਾ ਜੈਂਡਰ ਸੀਗਾ ਉਹਦਾ ਮ- ਉਹਦਾ ਮਾਨ ਸਨਮਾਨ ਇਸ ਸਮਾਜ ਨੇ ਦਿੱਤਾ ਹੀ ਨਹੀਂ।
ਦੁਨੀਆਦਾਰੀ ਨੂੰ ਸਮਝਿਆ ਨਹੀਂ।
ਇਹ ਇਹ ਕਸੂਰ ਫਿਰ ਉਹਨਾਂ ਦਾ ਕਿ ਜੇ ਛਿੱਤਰ ਕ- ਕੁੱਟਣ ਲਈ ਮਜਬੂਰ ਕੀਤੇ ਗਏ ਜਾਂ ਉਹ ਉਹ ਆ- ਉਹ- ਉਹਨਾਂ ਦਾ ਗਲਤੀ ਹੈ? ਇਹ ਸਮਾਜ ਦੀ ਗਲਤੀ ਨਹੀਂ ਲੱਗਦੀ ਤੁਹਾਨੂੰ?
ਇੱਥੇ ਸਮਾਜ ਦੀ ਗਲਤੀ ਹੈ, ਕਿਉਂਕਿ ਚਲੋ ਹੁਣ ਪਹਿਲਾਂ ਵੀ ਮੈਂ ਇਹੀ ਗੱਲ ਤੇ ਗੱਲ ਆ ਕੇ ਰੁਕ ਜਾਂਦੀ ਹੈ ਆਪਣੀ ਵੀ ਰੱਬ ਨੇ ਬਣਾਇਆ, ਰੱਬ ਦੀ ਆਪਾਂ ਮਟਾਈ ਹੋ ਨਹੀਂ ਕਰ ਸਕਦੇ, ਪਰ ਉਹਨਾਂ ਦਾ ਵੀ ਇੱਕ ਤੌਰ ਤਰੀਕਾ ਹੁੰਦਾ, ਉਹ ਆਪਦਾ ਅਲੱਗ ਸਮਾਜ ਬਣਾ ਲੈਂਦੇ ਆ,
ਹੂੰ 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 ਇਹੀ ਤਾਂ ਫਿਰ ਗਲਤ ਹੈ ਨਾ, ਉਹ ਅਲੱਗ ਸਮਾਜ ਬਣਾ ਲਿਆ ਕਿਉਂਕਿ ਅਸੀਂ ਬਹਿ- ਉਹਨਾਂ ਨੂੰ ਦੁਤਕਾਰਤਾ। ਅਸੀਂ ਆਪਣੇ ਚ ਐਕਸੈਪਟ ਕੀਤੇ ਕਦੇ? ਜਦੋਂ ਪਤਾ ਲੱਗਦਾ ਹੈ ਵੀ ਬਈ ਸਾਡੇ ਘਰੇ ਟਰਾਂਸਜੈਂਡਰ ਜਾਂ ਟਰਾਂਸਜੈਂਡਰ ਕਹੋ ਜਾਂ ਮਹੰਤ ਪੈਦਾ ਹੋ ਗਿਆ, ਕੀ ਕਰਦੇ ਆ? ਉਹਨਾਂ ਨੂੰ ਫੜਾ ਦਿੰਦੇ ਆ।
ਫੜਾ ਦਿੰਦੇ ਜਾਂ ਲੈ ਕੇ ਜਾਂਦੇ ਆ।
ਜੋ ਉਹਨਾਂ ਨੂੰ ਪਤਾ ਜਾਂਦਾ ਤਾਂ ਉਹ ਲੈ ਜਾਂਦੇ ਆ, ਜੇ ਆਪ ਨੂੰ ਪਤਾ ਲੱਗੇ ਆਪ ਫੜਾ ਦਿੰਦੇ ਆ। ਕਿਉਂ? ਕੀ ਉਹਦਾ ਇਸ ਘਰ ਦੇ ਵਿੱਚ ਜਿਸ 'ਚ ਪੈਦਾ ਹੋਇਆ ਉਹਦਾ ਅਧਿਕਾਰ ਨਹੀਂ ਹੈ ਉਹ ਉੱਥੇ ਆਪਦੀ ਨਾਰਮਲ ਜ਼ਿੰਦਗੀ ਜੀਵੇ? ਮੈਡ ਸੰਧੂ ਆਪਦੀ ਨਾਰਮਲ ਜ਼ਿੰਦਗੀ ਜੀ ਰਿਹਾ, ਲੋਕਾਂ ਨੂੰ ਬਹੁਤ ਦਿੱਕਤ ਹੈ। ਕਦੇ ਉਹ ਕਿਉਂ ਉਹ ਉਹ ਜਿਹੜੇ ਇੰਨਿਆਂ ਨੇ ਜਿਨ੍ਹਾਂ ਨੇ ਲੁੱਕ ਕੇ ਜ਼ਿੰਦਗੀ ਜੀ ਲਈ, ਉਹਨਾਂ ਬਾਰੇ ਕਦੇ ਕਿਉਂ ਨਹੀਂ ਦਿੱਕਤ ਲੋਕਾਂ ਨੂੰ? ਕਦੇ ਕਿਸੇ ਨੇ ਕਿਉਂ ਨਹੀਂ ਸਵਾਲ ਉਠਾਇਆ ਬਈ ਉਹਨਾਂ ਦੀ ਜ਼ਿੰਦਗੀ ਵੀ ਪੂਰੀ ਬਰਾਬਰ ਦੇ ਹੱਕਦਾਰ ਹੋਣੇ ਚਾਹੀਦੇ ਆ?
ਤੇ ਰੱਬ ਨੇ ਜ਼ਿੰਦਗੀ ਤੇ ਹੱਕ ਤਾਂ ਸਭ ਨੂੰ ਬਰਾਬਰ ਚਾਹੀਦਾ,
ਬਰਾਬਰ। ਇਹ ਜਿਹੜਾ ਪੈਦਾ ਹੋ ਗਿਆ ਉਹਦਾ ਕਸੂਰ ਹੈ ਵੀ ਉਹ ਟਰਾਂਸਜੈਂਡਰ ਹੋ ਗਿਆ ਜਾਂ ਉਹ ਮੁੰਡਾ ਬਣ ਗਿਆ ਜਾਂ ਉਹ ਕੁੜੀ ਬਣ ਗਿਆ?
ਜੋ ਰੱਬ ਨੇ ਬਣਾਇਆ ਉਹ ਤਾਂ ਰੱਬ ਨੇ ਬਣਾਇਆ, ਬਟ ਜਿਹੜਾ ਆਪਾਂ ਦੁਨੀਆ ਦੇ ਵਿੱਚ ਫਿਰ ਤੌਰ ਤਰੀਕੇ ਕਿਤੇ ਨਾ ਜ਼ਿਆਦਾ ਨਹੀਂ, ਪੰਜ ਪਰਸੈਂਟ ਅਪਣਾਓ, ਚਾਲੀ ਪਰਸੈਂਟ ਆਪਦੀ ਜ਼ਿੰਦਗੀ ਆਪਦੇ ਢੰਗ ਨਾਲ ਜੀਓ ਤੇ ਬਾਕੀ ਚਲੋ।
ਹੂੰ ਹੂੰ ਹੋਰ ਫਿਰ ਕਿਹਦੇ ਕਿਹਦੇ ਨਾਲ ਪਿੱਛਾ ਪਿਆ?
ਪਿੱਛੇ ਤਾਂ ਕਾਫੀ ਬਾਬੇ ਨਾਲ ਵੀ ਪੈ ਗਏ, ਇੱਧਰ ਵੀ ਪੈ ਗਏ, ਉੱਦਾਂ ਵੀ ਕੰਟਰੋਵਰਸੀ, ਜਿੱਦਾਂ ਕਿਸੇ ਤੇ ਮਤਲਬ ਕੋਈ ਕੁਛ ਗਲਤ ਵਰਡਿੰਗਸ ਮਤਲਬ ਵਰਤਦੇ ਆ, ਆਪਾਂ ਅਗਲੇ ਨੂੰ ਰਿਪਲਾਈ ਕਰਦੇ ਆ, ਫਿਰ ਬੈਕ ਰਿਪਲਾਈ ਪਾ ਦਿੰਦੇ ਆ, ਪਰ ਇੱਦਾਂ ਥੋੜ੍ਹੀ ਬਹੁਤੀ ਕੰਟਰੋਲ।
ਹੂੰ ਹੂੰ ਇਹ ਕਿਹੜੇ ਕਿਹੜੇ ਬਾਬਿਆਂ ਨਾਲ ਪਿੱਛੇ ਪੈ ਗਏ?
ਬਾਬੇ ਤਾਂ ਆਪਣੇ ਇੱਕ ਸੀਗਾ ਲੱਡ ਸੁਰਿੰਦਰ ਸਾਈਂ, ਉਹਨਾਂ 'ਤੇ ਉਹ ਕਿਸੇ ਨੇ ਟੈਟੂ ਬਣਵਾਇਆ ਸੀਗਾ ਅਤੇ ਉਹਨਾਂ ਨੇ ਮਿਟਾਤਾ ਸੀ, ਉਹ ਉਹਨਾਂ 'ਤੇ ਮੈਂ ਕੁਛ ਸ਼ਾਇਰੀ ਲਿਖੀ ਸੀਗੀ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਦੱਸੇ ਸੀਗੇ ਵੀ ਇੱਕ ਬਾਬਾ ਸੀਗਾ, ਕੋਈ ਬੁੜੀ ਮਤਲਬ ਕਿ ਮੱਥਾ ਟੇਕਣ ਜਾਂਦੀ ਆ ਅਤੇ ਉਹਦੇ ਗਲ 'ਚੋਂ ਚੁੰਨੀ ਲਹਾ ਲਵਾ ਕੇ ਅਤੇ ਪੈਰਾਂ 'ਚ ਰੱਖਦਾ, ਉਹ ਚੀਜ਼ 'ਤੇ ਮੈਂ ਬੋਲੀ ਸੀਗੀ ਅਤੇ ਉਹਨਾਂ ਦੇ 'ਤੇ ਮੈਨੂੰ ਰਿਪਲਾਈ ਆਇਆ ਸੀ ਵੀ ਤੂੰ ਇਹ ਚੀਜ਼ ਗਲਤ ਕਰਦੀ ਆ, ਅਤੇ ਉਹ ਧਮਕੀਆਂ ਧਮਕੀਆਂ ਵੀ ਦਿੰਦੇ ਸੀ।
ਹੂੰ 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 ਉਹਨਾਂ ਨੂੰ ਕੀ ਰਿਪਲਾਈ ਦਿੱਤੇ ਸੀ?
ਮੈਂ ਐਕਚੁਅਲੀ ਸ਼ਾਇਰੀਆਂ ਮੈਨੂੰ ਰਿਪਲਾਈ ਪਾਏ ਹੋਏ ਆ, ਯਾਦ ਨਹੀਂ ਰਹਿੰਦੀ ਗੀ, ਕਿਉਂਕਿ ਤੁਰਤ ਤੁਰਤ ਲਿਖਣੀ, ਨਾਲ ਨਾਲ ਵੀਡੀਓ ਅਪਲੋਡ ਕਰਨੀ ਅਤੇ ਬਸ।
ਹੂੰ ਹੂੰ ਹੂੰ
ਕਾਪੀਆਂ 'ਤੇ ਤਾਂ ਸਿਰਫ ਮੇਰੇ Song ਵਗੈਰਾ ਲਿਖੇ ਹੋਏ ਆ, ਸ਼ਾਇਰੀ ਤਾਂ ਮੇਰੀ ਜਿਹੜੀ ਡੇਲੀ ਹੁੰਦੀ ਆ ਰੂਟੀਨ 'ਚ, ਜਿੱਦਾਂ ਮੰਨ ਲਓ ਹੁਣ ਟਾਈਮ ਹੋ ਗਿਆ ਵੀਡੀਓ ਦਾ, ਮੈਂ ਸ਼ਾਮੀ ਪੰਜ ਕੁ ਵਜੇ ਬਣਾਉਂਦੀ ਹੁੰਦੀ ਹਾਂ ਅਤੇ ਦਿਨੇ ਕੋਈ ਟੋਪਿਕ ਦੇਖਿਆ ਅਤੇ ਸ਼ਾਮ ਨੂੰ ਬਸ ਐਵੇਂ ਜਿਵੇਂ ਬੈਠੀ ਚੁੰਨੀ ਚੱਕੀ, ਮੇਰੀ ਭਤੀਜੀ ਹੈਗੀ, ਉਹਨੂੰ ਆਇਆ ਖੁਸ਼ੀ ਜਲਦੀ ਆਇਆ, ਉਹਨੇ ਫੋਨ ਫੜਿਆ, ਮਾਈਕ ਲਾਈ, ਬਸ ਉੱਥੇ ਖੜ੍ਹੀ ਖੜ੍ਹੀ ਨੇ ਲਾਈਨਾਂ ਸੋਚੀਆਂ, ਵੀਡੀਓ ਬਣਾ ਲਈ।
ਹੂੰ ਬਾਬੇ ਫਿਰ ਜ- ਜਿਨ੍ਹਾਂ ਤੇ ਕਰਦੇ ਹੋ ਤੁਸੀਂ, ਬਾਬਿਆਂ ਨੇ ਫਿਰ ਤੁਹਾਨੂੰ ਪਹੁੰਚ ਕੀਤੀ?
ਨਹੀਂ ਅੱਜ ਤੱਕ।
ਪਰ ਉਹਨਾਂ ਦੇ ਚੇਲੇ ਚਾਪਟੇ ਤਾਂ ਕਰਦੇ ਹੋਣੇ ਆ ਨਾ ਵੀ ਬਈ ਹਾਂ।
ਆ ਕਮੈਂਟਾਂ 'ਚ ਬੋਲ ਜਾਂਦੇ ਆ ਨਾ, ਬਸ ਉਹ ਕਮੈਂਟਾਂ 'ਚ ਹੀ ਉਹਨਾਂ ਦੀ ਦਾਦਾਗਿਰੀ ਚੱਲਦੀ ਹੈ, ਕਮੈਂਟਾਂ ਤੱਕ ਸੀਮਿਤ ਆ।
ਹੂੰ ਹੂੰ
ਅਤੇ ਕਈ ਵਾਰ ਇਨਬਾਕਸ ਵੀ ਆ ਜਾਂਦੇ ਹੁੰਦੇ ਆ, ਅਤੇ ਜ਼ਿਆਦਾਤਰ ਲੇਡੀਜ਼ ਹੀ ਆਉਂਦੀਆਂ ਹੁੰਦੀਆਂ, ਤੂੰ ਬਾਬੇ ਬਾਰੇ ਐਂ ਬੋਲਦੀ ਆ, ਤੈਨੂੰ ਪਤਾ ਨਹੀਂ ਆ, ਕੋਈ ਨਾ ਤੇਰੇ 'ਤੇ ਜਦੋਂ ਟਾਈਮ ਪਿਆ ਤੈਨੂੰ ਪੁੱਛਾਂਗੇ।
ਹੂੰ ਹੂੰ ਹੂੰ
ਮੈਂ ਕਿਹਾ ਆਪਣਾ ਸਿਰ ਤਾਂ ਇੱਕ ਗੁਰੂ ਗੋਬਿੰਦ ਸਿੰਘ ਮੂਹਰੇ ਝੁਕਦਾ ਜਾਂ ਗੁਰੂ ਗ੍ਰੰਥ ਸਾਹਿਬ ਮੂਹਰੇ।
ਹੂੰ
ਬਾਕੀ ਮੁੱਕਦੀ ਗੱਲ ਫਿਰ ਮੈਂ ਕਹਿਣੀ ਆ ਵੀ ਮੇਰੀ ਜ਼ਿੰਦਗੀ ਤਾਂ ਮੈਂ ਰੱਬ ਦੇ ਭਰੋਸੇ ਛੱਡੀ ਹੋਈ ਹੈ।
ਤੇ ਧਮਕੀਆਂ ਵੀ ਆਈਆਂ?
ਧਮਕੀਆਂ ਧਮਕੀਆਂ ਤਾਂ ਆਉਂਦੀਆਂ ਰਹਿੰਦੀਆਂ, ਬਾਬਿਆਂ ਵੱਲੋਂ ਹੀ ਆਈਆਂ ਸੀਗੀਆਂ।
ਹੂੰ ਮੈਂ ਬਾਬੇ ਹੀ ਦਿੰਦੇ ਆ।
ਹਾਂ,
ਬਾਬੇ ਆਪ ਦਿੰਦੇ ਕਿ ਚੇਲੇ ਚਾਪਟੇ?
ਚੇਲੇ ਚਮਟੇ।
ਹੂੰ
ਬਾਬੇ ਵਿਚਾਰੇ ਖੁਦ ਤਾਂ ਬਾਬੇ ਨੇ ਅੱਜ ਤੱਕ ਕਿਸੇ ਦਾ ਮੈਸੇਜ ਨਹੀਂ ਆਇਆ ਆ, ਚੇਲੇ ਚਮਟੇ ਕਰਦੇ ਹੁੰਦੇ ਆ ਤੇ ਹੋਰ ਬਸ ਚੱਲੀ ਜਾਂਦਾ।
ਹੂੰ ਹੂੰ
ਬਾਕੀ
ਇੰਨਾ ਬਾਬਿਆਂ ਨਾਲ ਪੇਚਾ ਪਿਆ ਰਹਿੰਦਾ, ਡਰ ਨਹੀਂ ਲੱਗਦਾ ਵੀ ਮੈਂ ਕੁੜੀ ਐ ਇੱਕ ਤਾਂ ਫਿਰ ਵੀ ਮੈਨੂੰ ਕਦੇ ਐਵੇਂ ਘਰਦਿਆਂ ਨੂੰ ਵੀ ਨਾ ਪੰਗਾ ਪੈ ਜੇ ਕਦੇ ਵੀ? ਬਾਬਿਆਂ ਦੀ ਤਾਂ ਅੱਜ ਕੱਲ੍ਹ ਪਾਵਰ ਬਹੁਤ ਹੈ।
ਪਾਵਰ ਤਾਂ ਬਹੁਤ ਹੈ, ਪਰ ਜੇਕਰ ਆਪਾਂ ਮਤਲਬ ਸੱਚ ਦੇ ਰਾਹ 'ਤੇ ਚੱਲਾਂਗੇ ਤੇ ਪ੍ਰੋਬਲਮਸ ਆਉਣਗੀਆਂ, ਤੇ ਜਿਹੜਾ ਬੰਦਾ ਸੱਚਾ ਉਹ ਸੱਚਾ ਹੀ ਰਹੂਗਾ, ਤੇ ਸੱਚ ਦਾ ਹਮੇਸ਼ਾ ਜਿਹੜਾ ਪੱਲਾ ਹੁੰਦਾ ਉਹ ਭਾਰੀ ਹੁੰਦਾ।
ਹੂੰ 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 ਹੂੰ
ਇੱਕ ਬਸ ਇਹ ਜਿਹੜਾ ਹੈਗਾ ਥਿੰਕ ਆ ਦਿਮਾਗ ਦੇ ਵਿੱਚ, ਉਹ ਚੀਜ਼ ਮੈਨੂੰ ਸਟਰੋਂਗ ਕਰੀ ਰੱਖਦਾ, ਬਸ ਉਹਨੇ ਕੁਛ ਨਹੀਂ ਹੁੰਦਾ।
ਹੂੰ ਸੱਚ ਦੇ ਰਾਹ ਤੇ ਚੱਲਣ ਵਾਲਿਆਂ ਨੂੰ ਭੀੜ ਵੀ ਬੜੀ ਪੈਂਦੀ ਹੈ।
ਪੈਂਦੀਆਂ ਹੁਣ ਪੈਂਦੀਆਂ ਬਹੁਤ ਪੈ ਰਹੀਆਂ ਗੀਆਂ, ਮੰਨ ਲਓ ਅਕਾਊਂਟ 'ਤੇ ਜਿੱਦਾਂ ਰਿਪੋਰਟਾਂ ਵਗੈਰਾ ਅਤੇ ਲੋਕਾਂ ਦੇ ਬੈਡ ਕਮੈਂਟ, ਅਤੇ ਇਹ ਕਹਿਣਾ ਵੀ ਆਹ ਤੇਰੀ ਲਾਈਨ ਸਹੀ ਨਹੀਂ ਗੀ, ਤੂੰ ਕੁਛ ਹੋਰ ਕਰ, ਕੋਈ ਹੋਰ ਕੰਟੈਂਟ ਬਣਾ ਲਾ।
ਹੂੰ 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 ਹੂੰ
ਮੈਂ ਕਿਹਾ ਰੀਲਾਂ ਦੇ ਲੱਕ ਤਾਂ ਮੈਥੋਂ ਹਿਲਦੇ ਨਹੀਂ ਗੇ, ਆਹ ਚੀਜ਼ ਵਾਹਿਗੁਰੂ ਨੇ ਕਲਮ ਦਿੱਤੀ ਹੈ ਅਤੇ ਜਿੰਨੇ ਕੁ ਯੋਗ ਹੈਗੇ ਆ ਕਿ ਮ
ਹੂੰ ਇਸ ਟੌਪਿਕ ਤੇ ਲਿਖਿਆ ਵੀ ਮੈਂ ਲਿਖਦੀ ਆ, ਲੱਕ ਨਹੀਂ ਹਿਲਾਉਂਦੀ, ਇਸ ਤੇ ਲਿਖਿਆ ਕਦੇ?
Song ਲਿਖਿਆ, ਇੱਕ ਗਾਣਾ ਸੁਣਾ ਦਿੰਦੀ ਹਾਂ।
ਹੂੰ ਹੂੰ ਸੁਣਾਓ।
ਆਪਾਂ ਵੈਸੇ ਮੈਂ ਦੋ ਕੁ ਲਾਈਨਾਂ ਸ਼ੇਅਰ ਕਰਦੀ ਹਾਂ ਗਾਣੇ ਦੀਆਂ।
ਹੂੰ ਹੂੰ ਕੋਈ ਹੂੰ
ਵੈਸੇ ਮੈਂ ਗਾਣਾ ਕਰਨਾ ਵੀ ਹੈ, ਚਲੋ ਕੋਈ ਚੱਕਰ ਨਹੀਂ ਆਪਣਾ। ਰਾਤੀ ਅੱਖ ਲੱਗੀ, ਉਹ ਰਾਤੀ ਅੱਖ ਲੱਗੀ ਤੇ ਸੁਪਨੇ ਦੇ ਵਿੱਚ ਆ ਗਿਆ ਮੇਰੇ ਖਾਬ, ਭੁੱਪਾ ਮਾਰ ਕੇ ਰੋਂਦਾ ਵੇਖਿਆ ਮੈਂ ਅੱਖੀਂ ਮੇਰਾ Punjab, ਹਾਂ ਅੱਖੀਂ ਮੇਰਾ Punjab. ਕਹਿੰਦਾ ਕੀ ਨਾ ਦੇਵਾਂ ਇਹਨਾਂ ਨਸਲਾਂ ਨੂੰ, ਹਾਏ ਅੱਗ ਲੱਗ ਗਈ ਕਾਹਤੋਂ ਤੁਹਾਡੀਆਂ ਅਕਲਾਂ ਨੂੰ।
ਹੂੰ
ਸ਼ਰੇਆਮ ਹੀ ਜਿਸਮ ਦਿਖਾਉਂਦੀਆਂ ਰੀਲਾਂ 'ਚ, ਡੁੱਬ ਕੇ ਮਰ ਜਾਊ ਕਿਹੜਾ ਪਾਣੀ ਸੁੱਕ ਗਿਆ ਝੀਲਾਂ 'ਚ।
ਹੂੰ
ਸੀ ਪੁੱਤ ਜਮੇ, ਸੀ ਜੋ ਪੁੱਤ ਜਮੇ ਹੋ ਬਣ ਗਏ ਭੈੜੇ ਕੰਜਰਾਂ ਤੋਂ, ਕਿਉਂ ਹੋਈ ਤਰੱਕੀ ਰਾਸ ਨਹੀਂ ਇਹਨਾਂ ਡੰਗਰਾਂ ਤੋਂ।
ਹੂੰ
ਇਹ ਬਾਕੀ ਕਹਿਣ ਸਿਆਣੇ, ਹਾਂਜੀ ਹਾਂ ਕਹਿਣ ਸਿਆਣੇ, ਗੰਦੀ ਮੱਛੀ ਕਰਦੀ ਸਾਰਾ ਤਲਾਬ, ਭੂਪਾਂ ਮਾਰ ਕੇ ਰੋਂਦਾ ਵੇਖਿਆ ਮੈਂ ਅੱਖੀਂ ਮੇਰਾ Punjab, ਹਾਂ ਅੱਖੀਂ ਮੇਰਾ Punjab.
ਹੂੰ। ਕਿਆ ਬਾਤ ਹੈ। Punjab ਦੇ ਜਦੋਂ ਹਾਲਾਤਾਂ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਲ- ਲੱਗਦਾ ਵੀ ਕੀ ਸੋਚਦੇ ਹੋ ਵੀ ਅੱਜ ਦੇ Punjab ਦੇ ਹਾਲਾਤ ਕੀ ਲੱਗਦੇ ਆ?
ਮੈਨੂੰ ਤਾਂ ਜੋ ਅੱਜ ਮੈਂ ਦੇਖ ਰਹੀ ਹਾਂ, ਮੈਨੂੰ ਤਾਂ ਖਤਮ ਲੱਗਦਾ ਸਭ ਕੁਛ।
ਹੂੰ
ਮੈਨੂੰ ਨਹੀਂ ਲੱਗਦਾ ਵੀ ਦੁਨੀਆ ਤੇ ਸੁਧਾਰ ਹੋ ਸਕਦਾ, ਕਿਉਂਕਿ ਹੁਣ ਜਿੱਦਾਂ ਆਪਾਂ ਹੀ ਕੁਐਸਚਨ ਕਰ ਰਹੇ ਸੀ, ਜੇ ਆਪਾਂ ਸੁਧਾਰਨ ਦੀ ਗੱਲ ਕਰਦੇ ਆ ਤੇ ਫਿਰ ਉੱਥੇ ਉਹਨਾਂ ਦੇ ਹੱਕਾਂ ਦੀ ਗੱਲ ਆ ਜਾਂਦੀ ਹੈ।
ਹੂੰ ਹੂੰ ਹੂੰ
ਜੇ ਆਪਾਂ ਹੱਕਾਂ ਦੀ ਗੱਲ ਕਰਦੇ ਆ, ਫਿਰ ਹੈਗਾ ਦੁਨੀਆ ਤੇ ਚੱਲੀ ਜਾਣ ਦੋ।
ਹੂੰ ਹੂੰ
ਉਹ ਕਹਿੰਦਾ ਜਿੱਧਰ ਗਿਆ ਬਾਣੀਆ ਉੱਧਰ ਗਿਆ ਬਾਜ਼ਾਰ।
ਹੂੰ ਇਹ ਜੇ ਹੱਕਾਂ ਦੀ ਗੱਲ ਕਰਨੀ ਗਲਤ ਹੈ?
ਫਿਰ ਹੱਕਾਂ ਦੀ ਗੱਲ ਕਰਨੀ ਵੀ ਗਲਤ ਨਹੀਂ ਤੇ ਸੁਧਾਰਨਾ ਚੀਜ਼ ਨੂੰ ਵੀ ਗਲਤ ਨਹੀਂ।
ਹੂੰ ਹੂੰ
ਬੰਦਾ ਜਾਵੇ ਤਾਂ ਜਾਵੇ ਕਿੱਧਰ? ਹੁਣ ਤਾਂ ਦੋ ਬੇੜੀਆਂ 'ਚ ਪੈਰ ਆ ਤੇ ਡੁੱਬਣਾ ਜ਼ਰੂਰ ਆ, ਇੱਥੇ ਪਤਾ ਲੱਗਦਾ ਵੀ ਅੰਤ ਹੈ।
ਹੂੰ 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 ਇੰਨਾ ਨੈਗੇਟਿਵ ਕਿਉਂ? ਇਹ ਵੀ ਤਾਂ ਹੋ ਸਕਦਾ ਵੀ Punjab ਤਰੱਕੀ ਕਰ ਰਿਹਾ ਹੈ।
ਤਰੱਕੀ ਦੇ ਨਾਮ ਤੇ
ਹਾਂ, ਜ਼ਰੂਰ ਹੈ ਵੀ ਨਸ਼ੇ ਆ, ਨੌਜਵਾਨੀ ਮਰ ਰਹੀ ਹੈ, ਇਹ ਨਹੀਂ ਮੈਂ ਕਹਿੰਦਾ, ਪਰ ਕੁਛ ਨਾ ਕੁਛ ਤਾਂ ਪੋਜ਼ਿਟਿਵ ਹੋਊਗਾ ਹੀ।
ਹੈਗੇ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਬਚਾਉਣੀ ਆ ਉਹਨਾਂ ਨੇ ਤਾਂ ਬਚਾਈ ਲੈਣੀ ਆ।
ਹੂੰ
ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਸੀ, ਜਿਨ੍ਹਾਂ ਕੋਲੇ ਦਿਮਾਗ, ਜਿਨ੍ਹਾਂ ਕੋਲੇ ਸੈਂਸ ਹੈਗੀ ਆ ਵੀ ਅਸੀਂ ਕੁਛ ਕਰਨਾ ਹੈ।
ਹੂੰ
ਹੁਣ ਮੈਂ ਸੀ, ਮੇਰੇ ਮਨ 'ਚ ਰੀਝ ਸੀਗੀ ਵੀ ਮੈਂ ਕਰਨਾ ਹੈ ਕੁਛ, ਚਾਹੇ ਮੈਂ ਪੜ੍ਹੀ ਨਹੀਂ ਲਿਖੀ ਨਹੀਂ, ਚਾਹੇ ਮੈਨੂੰ ਗਲੀ 'ਚੋਂ ਪੈਰ ਬਾਹਰ ਰੱਖਣ ਦਾ ਹੀ ਉਹ ਨਹੀਂ ਸੀ, ਪਰ ਮੇਰੇ ਅੰਦਰ ਹਿੰਮਤ ਸੀ ਵੀ ਸੁਮਨ ਕਰੇਂਗੀ ਤਾਂ ਤੂੰ ਕਰੇਂਗੀ।
ਹੂੰ ਹੂੰ
ਜਿੰਨਾ ਚਿਰ ਬੰਦਾ ਇੱਥੇ, ਹਰੇਕ ਬੰਦਾ ਆਪਣੇ ਆਪ ਨੂੰ ਸੁਧਾਰ ਸਕਦਾ, ਦੁਨੀਆ ਨੂੰ ਆਪਾਂ ਨਹੀਂ ਸੁਧਾਰ ਸਕਦੇ। ਇਹ Punjab ਦਾ ਸੁਧਾਰ ਫੇਰ ਹੋਊਗਾ ਜੇ ਹਰੇਕ ਬੰਦਾ ਸੋਚੇ ਵੀ ਭਾਈ ਮੇਰੇ ਤੇ ਕੋਈ ਉਂਗਲ ਨਾ ਆਵੇ, ਮੈਂ ਆਪਣੇ ਆਪ ਨੂੰ ਇੰਨਾ ਕੁ ਪ੍ਰੂਫ ਕਰ ਲਾਂ ਵੀ ਮੈਂ ਸ਼ੀਸ਼ੇ ਮੂਹਰੇ ਵੀ ਖੜਾ ਕਹਾਂ ਵੀ ਮੇਰੇ 'ਚ ਕੋਈ ਗਲਤੀ ਨਹੀਂ।
ਹੂੰ ਹੂੰ
ਜੇ ਆਪਾਂ ਸਮਾਜ ਨੂੰ ਬਾਕੀ ਜੇ ਕਹੀਏ ਵੀ ਆਪਾਂ ਊਂ ਕੋਈ ਸੁਧਾਰ ਦੂਗਾ, ਨਥਿੰਗ, ਨਹੀਂ ਕੁਛ ਵੀ ਨਹੀਂ ਹੋ ਸਕਦਾ, ਫਿਰ ਤਾਂ ਅੰਤ ਵਾਲੀ ਗੱਲ ਹੈ।
ਸਾਰਿਆਂ ਨੂੰ ਤਾਂ ਇਹ ਹੈ ਨਾ ਵੀ ਭਗਤ ਸਿੰਘ ਜੰਮੇ ਪਰ ਗੁਆਂਢੀਆਂ ਦੇ ਜੰਮੇ, ਸਾਡੇ ਨਾ।
ਗਵਾਂਢੀਆਂ ਦੇ ਜੰਮੇ ਸਾਡੇ ਨਾ ਜੰਮੇ,
ਹੂੰ ਇਸੇ ਲਈ ਤਾਂ ਫਿਰ ਸੁਧਾਰ ਨਹੀਂ ਹੁੰਦਾ।
ਇਸ ਲਈ ਸੁਧਾਰ ਨਹੀਂ ਹੁੰਦਾ।
ਹੂੰ
ਆਪਣੇ ਆਪ ਨੂੰ ਕੋਈ ਸੁਧਾਰਦਾ ਨਹੀਂ ਤੇ ਸੁਧਾਰਨ ਲਈ ਕੋਈ ਆਉਣਾ ਨਹੀਂ, ਠੀਕ ਹੈ ਨਾ?
ਹੂੰ
ਕੋਈ ਆਪਣੇ ਆਪ ਨੂੰ ਕੋਈ ਅੱਗ ਦੇ ਗੁੱਲ ਚ ਗਾਂ ਸੱਟੇ।
ਹੂੰ
ਹੁਣ ਨਸ਼ਿਆਂ ਦੇ ਖਿਲਾਫ ਪਹਿਲਾਂ ਮੈਂ ਕਾਫੀ ਪ੍ਰੋਗਰਾਮ ਲਾਏ ਆ, ਵਿਰਦ ਨਾਲ ਗਏ ਸੀਗੇ, ਠੀਕ ਹੈ।
ਹੂੰ ਹੂੰ
ਹੁਣ ਉਹ ਕੋਈ ਇੰਨੇ ਮਤਲਬ ਇੱਕ ਆਕਾਸ਼ਦੀਪ ਧਾਲੀਵਾਲ ਵੀਰਾ ਗੰਗਾ ਨਗਰ ਤੋਂ, ਆਪਣੇ ਹਨੂੰਮਾਨਗੜ੍ਹ ਤੋਂ, ਤੇ ਉਹਨਾਂ ਦੇ ਨਾਲ ਮੈਂ ਪਹਿਲਾ ਪ੍ਰੋਗਰਾਮ ਲਾਇਆ ਸੀਗਾ, ਅਨੂਪਗੜ੍ਹ ਗਈ ਸੀ ਇੱਥੋਂ ਅਬੋਹਰੋਂ।
ਹੂੰ ਹੂੰ
ਸਿਰਫ ਮੈਂ ਉਹਨਾਂ ਨੂੰ ਲਾਈਵ ਦੇਖਦੀ ਹੁੰਦੀ ਸੀਗੀ ਉਦੋਂ ਕਿ ਮੇਰੇ ਫੋਲੋਵਰ ਨਹੀਂ ਸੀ ਕੋਈ ਚਾਰ ਕੁ ਪੰਜ ਹਜ਼ਾਰ ਫੋਲੋਵਰ ਸੀ। ਉਹਨਾਂ ਨੂੰ ਮੈਂ ਮੈਸੇਜ ਕੀਤਾ, ਮੈਂ ਕਿਹਾ ਵੀਰੇ ਇੱਦਾਂ ਕਰਕੇ ਵੀ ਤੁਸੀਂ ਨਸ਼ਾ ਖਿਲਾਫ ਪ੍ਰੋਗਰਾਮ ਰੱਖਦੇ ਹੋ ਤੇ ਮੈਂ ਜ਼ਰੂਰ ਆਉਂਗੀ। ਤੇ ਵੀਰੇ ਨੇ ਹੱਸ ਕੇ ਜੇ ਗੱਲ ਟਾਲਤੀ ਵੀ ਕੁੜੀ ਯਾਰ ਕੀ ਆਉਣਾ ਹਨਾ, ਵੀ ਐਵੇਂ ਕਮੈਂਟ ਕਰੀ ਜਾਂਦੀ ਹੈ।
ਹੂੰ ਹੂੰ
ਤੇ ਫਿਰ ਮੈਨੂੰ ਵੀਰੇ ਦੀ ਐਡ ਆਈ, ਪਤਾ ਲੱਗਿਆ ਵੀ ਬਾਈ ਦਾ ਇੱਥੇ ਪ੍ਰੋਗਰਾਮ ਹੈ। ਹਾੜ ਜੇਠ ਦੇ ਮਤਲਬ ਗਰਮੀਆਂ ਦੇ ਦਿਨ ਸੀ ਤੇ ਮੈਂ ਮੇਰੀ ਮੰਮੀ ਨੂੰ ਲੈ ਕੇ ਅਨੂਪਗੜ੍ਹ ਗਈ।
ਹੂੰ
ਉੱਥੇ ਫਸਟ ਟਾਈਮ ਮੈਂ ਬੋਲੀ ਤੇ ਉੱਥੇ ਮੇਰੇ ਪੈਰ ਕੰਬਣ, ਹੱਥ ਕੰਬਣ। ਪਹਿਲੀ ਵਾਰ ਮਾਈਕ ਫੜਿਆ ਜਦੋਂ ਮੈਂ, ਤੇ ਉੱਥੇ ਮਤਲਬ ਜਦੋਂ ਫਸਟ ਟਾਈਮ ਬੋਲੀ, ਪੂਰੀ ਸੱਚਾਈ ਨਿਕਲੀ ਆ ਮੇਰੇ ਮੂੰਹ ਚੋਂ।
ਹੂੰ
ਤੇ ਅੱਜ ਵੀ ਇੱਥੇ ਮੈਂ ਬੈਠੀ ਹਾਂ ਤੇ ਮੈਂ ਜੋ ਮੇਰੇ ਮਨ ਚ ਆਈ ਮੈਂ ਉਹੀ ਬੋਲ ਰਹੀ ਹਾਂ। ਉਸ ਟਾਈਮ ਵੀ ਮੈਂ ਉੱਥੇ ਬੋਲੀ, ਉਹੀ ਚੀਜ਼ ਬੋਲੀ।
ਬੇਬਾਕੀ ਨਾਲ ਇੰਨੀ ਗੱਲ ਕਰਨਾ, ਵੈਸੇ ਤਾਂ ਅੱਜ ਕੱਲ੍ਹ ਮੁੰਡਾ ਵੀ ਡਰਦਾ ਅੱਜ ਦਾ ਸਮਾਂ ਹੈ।
ਹੂੰ
ਇੱਕ ਕੁੜੀ ਹੋਣ ਦੇ ਨਾਤੇ ਤੁਹਾਨੂੰ ਡਰ ਨਹੀਂ ਲੱਗਦਾ ਬੇਬਾਕੀ ਤੋਂ ਆਪਦੀ ਤੋਂ?
ਬਸ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸੱਚ ਦਾ ਪਲੜਾ ਭਾਰੀ ਹੁੰਦਾ ਹੈ।
ਹੂੰ ਹੂੰ ਅੱਜ ਕੱਲ੍ਹ ਸੱਚ ਦਾ ਪਲੜਾ ਭਾਰੀ ਨਹੀਂ ਹੁੰਦਾ।
ਪਰ ਆਪ ਮੈਂ ਸੋਚ ਉਹ ਰੱਖੀ ਹੋਈ ਹੈ ਨਾ, ਜੇ ਆਪਾਂ ਚੰਗਾ ਸੋਚਾਂਗੇ ਤਾਂ ਚੰਗਾ ਹੋਊਗਾ, ਜੇ ਮਾੜਾ ਸੋਚਾਂਗੇ ਤਾਂ ਮਾੜਾ ਹੀ ਹੋਊਗਾ।
ਹੂੰ ਹੂੰ ਹੂੰ
ਇੱਕ ਸੋਚ ਤੇ ਬੰਦੇ ਤੇ ਡਿਪੈਂਡ ਕਰ ਜਾਂਦਾ, ਕਿਉਂਕਿ ਜਿੰਨਾ ਕੁ ਮੈਂ ਆਪਦਾ ਮਤਲਬ ਅੱਜ ਤੁਸੀਂ ਮੇਰੇ ਕੋਲ ਆਏ ਹੋ, ਜੇ ਮੈਂ ਕੁਛ ਆਪਦਾ ਨਾਮ ਬਣਾਇਆ ਫੇਰ ਹੀ ਆਇਆ ਹਨਾ।
ਹੂੰ ਹੂੰ ਹੂੰ
ਤੇ ਮੈਨੂੰ ਇੱਥੇ ਤੱਕ ਪਹੁੰਚਣ ਦੀ ਸਟਾਰਟਿੰਗ 'ਚ ਉਮੀਦ ਨਹੀਂ ਹੁੰਦੀ ਸੀ।
ਨਹੀਂ ਕਦੇ ਸੋਚਿਆ ਸੀ ਵੀ ਸੱਤ ਪੜ੍ਹੀ ਕੁੜੀ ਦੀ ਵੀ interview ਹੋ ਸਕਦੀ ਹੈ?
ਕਦੇ ਵੀ ਨਹੀਂ।
ਜਿਹਨੂੰ ਸਿਰਫ ਘਰ ਦੇ ਕਹਿੰਦੇ ਵੀ ਕੰਮ ਬਹੁਤ ਵਧੀਆ ਕਰਦੀ ਹੈ।
ਹਾਂ, ਕੰਮ ਬਹੁਤ ਸੋਹਣਾ ਕਰਦੀ ਹੈ। ਪੈਂਟਾਂ ਕੀ ਕਹਿੰਦੇ ਸੀ, ਮਤਲਬ ਛੋਟੀ ਜਿਹੀ ਹੁੰਦੀ ਸੀ, ਪੈਂਟਾਂ ਐਡੀਆਂ ਸੋਹਣੀਆਂ ਧੋਂਦੀ ਐ, ਬੱਠਲ 'ਚ ਹੀ ਧੋ ਦਿੰਦੀ ਐ, ਏਦਾਂ ਸਿਫਤਾਂ ਹੁੰਦੀਆਂ ਸੀ, ਮੈਂ ਉਹਨਾਂ 'ਚ ਹੀ ਫੁੱਲ ਜਾਂਦੀ ਸੀ।
ਉਹ ਸਿਫਤ ਨਹੀਂ ਸੀਗੀ ਵੈਸੇ, ਉਹ ਅਸਲ 'ਚ ਸੀਗਾ ਪੰਪ ਵੀ ਹਾਂ ਚੱਲ ਕਰੀ ਚੱਲੂਗੀ।
ਹੂੰ
ਹੁਣ ਹੁਣ ਵੀ ਫਿਰ ਪੈਂਟਾਂ ਸਹੀ ਧੋ ਦਿੰਦੇ ਹੋ ਕਿ ਹੁਣ ਮੈਂ ਛੱਡਤੀਆਂ?
ਹੁਣ ਛੱਡਦੀ ਹਾਂ, ਹੁਣ ਭਾਬੀ ਹੋਰੀ ਹੈਗੇ ਆ।
ਹੈਂ? ਅੱਛਾ, ਹੁਣ ਹੁਣ ਭਾਬੀ ਨੂੰ ਤੁਸੀਂ ਪੰਪ ਡਾਈਵਰਟ ਕਰਤੇ ਵੀ ਉਧਰ ਚੱਲ ਵੀ ਉਹ ਆਪੇ ਕਰੀ।
ਹੁਣ ਪਹਿਲਾਂ ਨਹੀਂ, ਹੁਣ ਮੈਂ ਮਾਰਿਆ ਕਰੂੰਗੀ।
ਹਾਂ।
ਹੁਣ ਤਾਂ ਮੈਂ ਮੇਰੀ ਮੰਮੀ ਨੂੰ ਪੰਪ ਮਾਰ ਦਿੰਦੀ ਆ।
ਹੂੰ
ਮਤਲਬ ਹੁਣ ਮੈਂ ਸੱਚੀ ਰਿਐਲਿਟੀ 'ਚ ਕੰਮ ਘੱਟ ਗਈ, ਮਤਲਬ ਇੱਧਰ ਜ਼ਿਆਦਾ ਧਿਆਨ ਹੋ ਗਿਆ।
ਹੁਣ ਸਟਾਰ ਬਣ ਗਈ ਨਾ।
ਨਹੀਂ, ਸਟਾਰ ਨਹੀਂ ਬਣੀ ਉੱਦਾਂ, ਮਤਲਬ ਇੱਧਰ ਵੀ ਸਾਰੀ ਦਿਹਾੜੀ ਦਿਮਾਗ ਕਦੇ ਉੱਧਰੋਂ ਮੈਸੇਜ, ਕਦੇ ਉੱਧਰੋਂ, ਹਨਾ।
ਹੂੰ ਹੂੰ ਹੂੰ
ਤੇ ਇੱਕ ਇੱਕ ਦਿਨ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ, ਮੰਮੀ ਕਹਿੰਦੀ, ਮਤਲਬ ਮੰਮੀ ਦੀ ਬਣਾਈ ਰੋਟੀ ਜ਼ਿਆਦਾ ਵਧੀਆ ਲੱਗਦੀ ਹੈ।
ਹੂੰ ਹੂੰ
ਤੇ ਉਹ ਦਿਨ ਮੰਮੀ ਕਹਿੰਦੀ ਰੋਟੀ ਬਣਾ ਲੈ ਸੋਹਣੇ। ਮੈਂ ਕਿਹਾ ਨਾ ਮੰਮੀ, ਤੂੰ ਰੋਟੀਆਂ ਬਹੁਤ ਸਵਾਦ ਬਣਾਉਣੀ ਤੇਰੀਆਂ ਤਾਂ ਮੈਂ ਚਾਰ ਪੰਜ ਖਾਏ ਨੇ। ਮੰਮੀ ਕਹਿੰਦੀ ਪੰਪ ਕਿਸੇ ਹੋਰ ਨੂੰ ਦੇਈਂ।
ਇਹ ਕਹੀ ਮੈਂ ਦੇ ਦੇ ਕੇ ਤੈਨੂੰ ਪੈਂਟਾਂ ਧਵਾਈਆਂ।
ਮੰਮੀ ਨੂੰ ਪਤਾ ਸੀ, ਮੰਮੀ ਕਹਿੰਦੀ ਇਹ ਪੰਪ ਕਿਸੇ ਹੋਰ ਨੂੰ ਦੇਈਂ।
ਹੂੰ ਹੁਣ ਨੀ ਮੰਮੀ ਕਹਿੰਦੀ ਵੀ ਤੂੰ ਕੰਮ ਹੀ ਛੱਡ ਗਈ ਜਮਾਂ?
ਨਾ ਵੀ ਹੁਣ ਨਹੀਂ, ਹੁਣ ਮੰਮੀ ਨੂੰ ਪਤਾ ਦਿਮਾਗ ਸੱਚੀ ਬਹੁਤ ਜ਼ਿਆਦਾ ਲੱਗਦਾ ਇਹਨਾਂ ਚੀਜ਼ਾਂ ਦੇ ਵਿੱਚ, ਕਿਉਂਕਿ ਹੁਣ ਇੱਕ ਮੈਂ ਮਿਊਜ਼ਿਕ ਕਲਾਸ ਲੈ ਰਹੀ ਹਾਂ, ਫਿਰ ਉੱਧਰ ਦਿਮਾਗ ਲੱਗਦਾ, ਉਸ ਤੋਂ ਬਾਅਦ ਲਿਖਣਾ, ਗਾਣੇ ਵੀ ਕਰਨੇ।
ਹੂੰ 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 ਹੂੰ
ਮਤਲਬ ਹੁਣ ਆਪਾਂ ਲਾਈਫ 'ਤੇ ਧਿਆਨ ਦਿੱਤਾ ਹੋਇਆ ਵੀ ਇੱਥੋਂ ਤੱਕ ਆ ਗਏ, ਜਿਹੜੀ ਚੀਜ਼ ਸੋਚੀ ਨਹੀਂ ਸੀ ਉਹ ਹੋ ਚੁੱਕੀ, ਜਦੋਂ ਹੁਣ ਆਪਾਂ ਸੋਚ ਲਾਂਗੇ ਤਾਂ ਫਿਰ ਬਹੁਤ ਅੱਗੇ ਜਾ ਸਕਦੇ ਹਾਂ ਨਾ।
ਹੂੰ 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 ਬਹੁਤ ਬਹੁਤ ਧੰਨਵਾਦ, ਤੁਸੀਂ ਤੁਹਾਡਾ ਟਾਈਮ ਦਿੱਤਾ ਤੇ
ਬਹੁਤ ਬਹੁਤ ਧੰਨਵਾਦ ਵੀ ਤੁਹਾਡਾ ਵੀ ਏਡੀ ਦੂਰੋਂ ਚੱਲ ਕੇ ਆਏ।
ਹੂੰ ਚਲੋ ਤੁਹਾਡੇ ਤੁਹਾਡੇ ਕਰਕੇ ਹੀ ਆਏ ਆ। ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ।